ਕਈ ਬੰਦੇ ਦੇ ਸਵਾਲ ਨੇ ਸਾਨੂੰ ਆਉਂਦੇ ਕਿ ਗੁਰੂ ਮਾਨਿਓ ਗ੍ਰੰਥ ਜਿਹੜਾ ਹੈ, ਇਹ ਦਸਮ ਪਾਤਸ਼ਾਹ ਨੇ ਕਿਹਾ। ਚਲੋ ਦਸਮ ਪਾਤਸ਼ਾਹ ਨੇ ਕਿਹਾ, ਨਹੀਂ ਕਿਹਾ, ਜੇ ਕਹਿ ਵੀ ਦਿੱਤਾ ਗੁਰੂ ਮਾਨਿਓ ਗ੍ਰੰਥ ਤਾਂ ਕੋਈ ਮਾੜੀ ਗੱਲ ਤਾਂ ਕਹੀ ਨਹੀਂ। ਤੇ Guru ਮੈਂ ਦੱਸਿਆ ਵੀ Guru ਬਹੁਵਚਨ ਹੁੰਦਾ। ਇੱਕ ਜਿਹੜਾ ਬੰਦਾ ਹੁੰਦਾ ਉਹ ਗੁਰਦੇਵ ਹੁੰਦਾ, ਸਤਿਗੁਰ ਹੁੰਦਾ। ਉਹਨਾਂ ਨੇ ਆਪ ਦਸਮ ਪਾਤਸ਼ਾਹ ਸਤਿਗੁਰ ਨੇ, Nanak ਵੀ ਸਤਿਗੁਰ ਹੈ। ਸਤਿਗੁਰ Nanak ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। Nanak ਸਤਿਗੁਰ ਹੈ। ਸਤਿਗੁਰ ਮੇਰਾ ਸਦਾ ਸਦਾ, ਨਾ ਆਵੈ ਨਾ ਜਾਏ, ਉਹ ਅਵਿਨਾਸ਼ੀ ਪੁਰਖ ਹੈ, ਸਭ ਮਹਿ ਰਿਹਾ ਸਮਾਏ। ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਜਿਹਨੇ ਸਤਪੁਰਖ ਜਾਣ ਲਿਆ ਉਹ ਸਤਿਗੁਰ ਹੈ। ਇੱਕ ਬਚਨ ਹੈ ਇੱਥੇ, ਵਿਅਕਤੀ ਹੈ ਇਹ। ਹੁਣ ਜਿਹੜਾ Guru ਹੈ ਬਹੁਵਚਨ ਹੈ। ਬਹੁਤੇ ਆਦਮੀਆਂ ਦਾ ਗਿਆਨ ਜਿੱਥੇ ਇਕੱਠਾ ਹੈ, ਬਹੁਤੇ ਆਦਮੀਆਂ ਦੀ ਸੋਚ ਜਿਹੜੀ ਇਕੱਠੀ ਹੈ, ਕਲੈਕਟਿਵ ਸੋਚ ਹੈ, ਉਹ ਪੋਥੀ ਸਾਹਿਬ ਵਿੱਚ ਹੈ। ਕਲੈਕਟਿਵ ਸੋਚ Guru ਹੈ, ਬਹੁਵਚਨ ਹੈ, ਸਾਰੇ ਸਤਿਗੁਰ ਨੇ ਉਹ। Bhagat ਜਿਨ੍ਹਾਂ ਦੀ ਬਾਣੀ ਹੈ ਉਹ ਸਤਿਗੁਰ ਨੇ ਸਾਰੇ। ਕਲੈਕਟਿਵ ਤੌਰ ਤੇ ਜਿਹੜਾ ਹੈਗਾ Guru ਹੈ। ਜੇ ਆਪਾਂ ਇਹ ਮੰਨ ਲਈਏ ਇਸ ਤਰੀਕੇ ਨਾਲ, ਇਸ ਐਂਗਲ ਤੋਂ ਗ੍ਰੰਥ ਨੂੰ Guru, ਸਾਰਿਆਂ ਦੀ ਬਾਣੀ ਬਰਾਬਰ ਹੈ, ਸਾਰਿਆਂ ਦੀ ਬਾਣੀ ਦਾ ਨਿਚੋੜ ਹੈ ਜਿਹੜਾ Guru ਹੈ, ਉਹਨੂੰ ਦਸਮ ਪਾਤਸ਼ਾਹ ਕਹਿੰਦਾ ਗਿਆਨ Guru. ਇਹਦੇ ਵਿੱਚ ਜਿਹੜਾ ਗ੍ਰੰਥ 'ਚ ਗਿਆਨ ਹੈ ਉਹ Guru ਹੈ। ਗ੍ਰੰਥ ਦੀ ਬਾਣੀ ਹੈ ਜਿਹੜੀ Gurbani ਹੈ ਉਹ ਦੁੱਧ ਹੈ, ਉਹਦੇ ਵਿੱਚ ਜਿਹੜਾ ਮੱਖਣ ਪਾਇਆ ਹੋਇਆ ਹੈ ਉਹ Guru ਗਿਆਨ ਹੈ, ਗਿਆਨ Guru ਹੈ, ਆਤਮ ਗਿਆਨ ਹੈ। ਸਤ ਔਰ ਸੰਤੋਖ ਦੀ ਵਿਚਾਰਧਾਰਾ ਹੈ, ਵਿਚਾਰਨਾ ਹੈ। ਸਤ ਸੰਤੋਖ ਕੀ ਹੈ, ਇਹ ਪਾਇਆ ਹੋਇਆ ਉਹਦੇ ਵਿੱਚ ਤੱਤ। ਚਲ ਇਹਨੂੰ ਮੰਨਣਾ ਕੋਈ ਮਾੜੀ ਗੱਲ ਤਾਂ ਨਹੀਂ, Gurbani ਨੂੰ ਮੰਨਣਾ ਹੀ ਹੈ, ਗ੍ਰੰਥ ਨੂੰ Guru ਮੰਨਣਾ ਇਹਦਾ ਮਤਲਬ Gurbani ਨੂੰ ਮੰਨਣਾ। ਜਿਹੜੇ ਕਹਿੰਦੇ Guru ਮਾਨਿਓ ਗ੍ਰੰਥ, ਹੁਣ ਮੱਥਾ ਟੇਕਣ ਨੂੰ ਮੰਨਿਓ, ਮਤਲਬ ਹੈ ਮੱਥਾ ਟੇਕ ਦਿਓ ਇਹਨੂੰ, ਚੜਾਵੇ ਚੜਾ ਦਿਓ ਤੇ ਘਰ ਨੂੰ ਚਲੇ ਜਾਓ, ਇਹ ਮਤਲਬ ਹੈ ਉਹਨਾਂ ਦਾ, ਜਾਂ ਉਹਨਾਂ ਦਾ ਮਤਲਬ ਹੈ Gurbani ਨੂੰ ਮੰਨੋ।
ਦਸਮ ਪਾਤਸ਼ਾਹ ਨੇ ਦਾ ਜੇ ਕਿਹਾ ਹੋਊਗਾ, ਉਹਨਾਂ ਨੇ ਇਹ ਕਿਹਾ ਹੋਊ ਵੀ Gurbani ਨੂੰ ਖੋਜੋ, ਇਹਨਾਂ ਅੱਖਰਾਂ ਮੈਂ ਕੋਈ ਗੁਰਮੁਖ ਖੋਜੈ, ਇਹ ਅੱਖਰਾਂ 'ਚੋਂ ਖੋਜ ਲਿਓ। Gurbani 'ਚ ਵੀ ਲਿਖਿਆ ਹੈ। ਉਹਨਾਂ ਨੇ ਤਾਂ ਇਸ ਐਂਗਲ ਤੋਂ ਹੀ ਕਿਹਾ ਸੀ, ਜੇ ਕਿਹਾ ਵੀ ਹੋਊ ਤਾਂ ਇਸ ਐਂਗਲ ਤੋਂ ਕਿਹਾ ਹੋਊ। ਕੀ ਇਸ ਐਂਗਲ ਤੋਂ ਕਦੇ ਸਿੱਖਾਂ ਨੇ ਕਿਸੇ ਨੇ ਇਹਨੂੰ ਲਿਆ, ਮੰਨਿਆ? ਜੇ ਦੱਸਣ ਵੀ Gurbani ਦਾ ਕੀ ਮੰਨਿਆ ਇਹਨਾਂ ਨੇ। ਜੇ ਸੰਸਾਰੀ ਤੌਰ ਤੇ ਵੀ ਆਪਾਂ Guru ਵਿਅਕਤੀ ਨੂੰ ਮੰਨ ਲਈਏ, ਚਲੋ ਸੰਸਾਰੀ ਭਾਸ਼ਾ 'ਚ, ਤਾਂ Guru ਦਾ ਬਚਨ ਮੰਨੀਦਾ ਹੁੰਦਾ, Guru ਦਾ ਉਪਦੇਸ਼ ਮੰਨੀਦਾ। ਮੈਨੂੰ ਜਿਹੜੇ ਰੌਲਾ ਪਾਉਣ ਵਾਲੇ ਨੇ ਇੱਕ ਆਦਮੀ ਦੱਸੇ ਜਿਹਨੇ ਉਪਦੇਸ਼ ਮੰਨਿਆ। ਮੰਨਣ ਦੀ ਤਾਂ ਗੱਲ ਜਿਹਨੇ ਸਮਝਿਆ ਉਹ ਮੰਨੂਗਾ। ਅਸੀਂ ਤਾਂ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਮੰਨਣ ਦੀ ਤਾਂ ਗੱਲ ਬਾਤ ਦੀ ਹੈ। ਜਿਹੜੇ ਸੰਤ ਨੇ ਰੌਲਾ ਪਾਉਂਦੇ ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ, ਵਿੱਚ ਢੱਡਰੀਆਂ ਵਾਲਾ ਆ ਗਿਆ, ਉਹ ਜ਼ਿਆਦਾ ਮੋਢੀ ਹੈ। ਉਹ ਦੱਸੇ ਵੀ ਜੇ ਗ੍ਰੰਥ ਨੂੰ Guru ਤੁਸੀਂ ਮੰਨਦੇ ਤਾਂ ਮੰਨੇ ਦੀਆਂ ਚਾਰ ਪੌੜੀਆਂ ਨੇ ਜਪਜੀ ਸਾਹਿਬ ਸ਼ੁਰੂ 'ਚ। ਪਹਿਲੀ ਪੌੜੀ ਹੈ ਮੰਨੇ ਕੀ ਗਤੀ ਕਹੀ ਨਾ ਜਾਏ। ਜੇ ਕੋਈ ਮੰਨ ਲੂਗਾ Gurbani ਨੂੰ, Guru ਦੀ ਗੱਲ ਨੂੰ, Gurbani ਨੂੰ, ਇਹਨੂੰ, ਤਾਂ ਇੰਨੀ ਤੇਜ਼ੀ ਨਾਲ ਉਹਦੀ ਬੁੱਧੀ ਗਤੀਸ਼ੀਲ ਹੋ ਜੂ, ਇੰਨੀ ਤੇਜ਼ੀ ਨਾਲ ਉਹਦਾ ਗਿਆਨ ਵਧੂਗਾ। ਕਿੰਨੀ ਤੇਜ਼ੀ ਨਾਲ ਵਧੂਗਾ ਕੋਈ ਦੱਸਿਆ ਨਹੀਂ ਜਾ ਸਕਦਾ। ਬਾਬਾ ਬੁੱਢਾ ਪਹਿਲਾਂ ਹੀ ਆ ਗਿਆ, ਹੋਰ ਵੀ ਸਿੱਖ ਸੀਗੇ Guru Nanak ਦੇ ਸੰਪਰਕ ਦੇ ਵਿੱਚ, ਪਰ ਦੂਜੇ ਪਾਤਸ਼ਾਹ ਸਭ ਤੋਂ ਪਿੱਛੋਂ ਆ ਕੇ ਸਭ ਤੋਂ ਮੂਹਰੇ ਕਿਵੇਂ ਨਿਕਲ ਗਏ? ਕਿਉਂ? ਮੰਨੇ ਕੀ ਗਤ ਕਹੀ ਨਾ ਜਾਏ। ਉਹਨਾਂ ਨੇ ਜਿਸ ਐਂਗਲ ਤੋਂ ਮੰਨਿਆ, ਜਿਸ ਸਟ੍ਰਿਕਟਲੀ, ਜਿੰਨਾ ਸਟ੍ਰਿਕਟਲੀ ਉਹਨਾਂ ਨੇ ਮੰਨਿਆ, ਦੂਜੇ ਨੇ ਨਹੀਂ ਮੰਨਿਆ ਹੋਣਾ, ਉਹਨਾਂ ਜਾਂ ਸਮਝਿਆ ਹੀ ਨਹੀਂ ਹੋਣਾ, ਜਾਂ ਲੋੜ ਹੀ ਨਹੀਂ ਸਮਝੀ ਮੰਨਣ ਦੀ। ਉਹ ਮੂਹਰੇ ਕਿਵੇਂ ਨਿਕਲ ਗਏ? ਉਹਨਾਂ ਦੇ ਅੰਦਰ ਭੁੱਖ ਸੀ ਤਾਂ ਮੂਹਰੇ ਨਿਕਲ ਗਏ। ਕਿੰਨਾ ਕੋਈ ਤੀਬਰਲੀ ਮੰਨਦਾ ਹੈ, ਕਿੰਨਾ ਕੋਈ ਸਟ੍ਰਿਕਟਲੀ ਮੰਨਦਾ ਹੈ, ਕਿੰਨੀ ਕੋਈ ਤੀਬਰਤਾ ਦਿਖਾਉਂਦਾ ਹੈ ਮੰਨਣ ਦੇ ਵਿੱਚ ਔਰ ਆਪਣੇ ਆਪ ਨੂੰ ਬਦਲਣ ਦੇ ਵਿੱਚ, ਜਿੰਨੀ ਛੇਤੀ ਉਹਦੇ 'ਚ ਬਦਲਾਅ ਉਹ ਉਨੀ ਛੇਤੀ ਉਹਦੀ ਗਤੀ ਹੋਊ। ਬਦਲਾਅ ਗਤੀ ਹੈ, ਹੋਰ ਗਤੀ ਕੀ ਹੈ? ਕੀ ਸਿੱਖਾਂ 'ਚ ਕੋਈ ਬਦਲਾਅ ਆਇਆ, ਗਤੀ ਆਈ? ਜਿਹੜੇ ਗੁਰੂ ਮਾਨਿਓ ਗ੍ਰੰਥ ਵਾਲੇ ਨੇ ਦੱਸੋ ਕੀ ਬਦਲਾਅ ਆਇਆ ਤੁਹਾਡੇ 'ਚ? ਕੱਪੜੇ ਬਦਲ ਲਏ, ਦਾੜੀਆਂ ਰੱਖ ਲਈਆਂ, ਇਹ ਤੇ ਬੜ ਬੜੀਆਂ ਗੱਡੀਆਂ ਲੈ ਲਈਆਂ, ਬੜੇ ਬੜੇ ਤੁਸੀਂ ਗੁਰਦੁਆਰੇ ਬਣਾ ਲਏ, ਐਸ਼ੋ ਇਸ਼ਰਤ ਕਰ ਲਈ, ਇਹ ਤੇ ਸੁਭਾਅ ਦੱਸੋ ਕੀ ਬਦਲਾ ਹੈ? ਤਿਆਗ ਕਿਹੜੀ ਗੱਲ ਦਾ ਤੁਹਾਡੇ 'ਚ? ਸੰਤੋਖ ਕਿੱਥੇ ਹੈ ਤੁਹਾਡੇ 'ਚ? ਸੱਚ ਕਿੱਥੇ ਹੈ ਤੁਹਾਡੇ ਕੋਲ? ਅੰਮ੍ਰਿਤ ਨਾਮ ਕਿੱਥੇ ਹੈ ਤੁਹਾਡੇ ਕੋਲ? ਕਿਉਂ ਨਹੀਂ ਮਿਲਿਆ? ਮੰਨੇ ਕੀ ਕਦੀ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਜੇ ਕੋਈ ਕਹੂਗਾ ਨਾ ਤਾਂ ਉਹ ਠੀਕ ਨਹੀਂ ਆ, ਉਹਨੂੰ ਪਛਤਾਉਣਾ ਪਊ ਪਿੱਛੋਂ। ਦੂਜੀ ਅੱਗੇ ਮੰਨੇ ਮਾਰਗ ਠਾਕ ਨਾ ਪਾਏ, ਜੇ ਮੰਨੇ ਉਹਨੂੰ ਰੁਕਾਵਟ ਨਹੀਂ ਆ ਸਕਦੀ ਰਸਤੇ 'ਚ, ਉਹ ਨਿੱਜ ਘਰ ਤੱਕ ਪਹੁੰਚ ਜੂਗਾ, ਰੁਕਾਵਟ ਉਹਦੇ ਰਸਤੇ 'ਚ ਕਿਤੇ ਵੀ ਨਹੀਂ। ਹੁਣ ਤੁਹਾਡੇ ਰੁਕਾਵਟ ਕਿਉਂ ਹੈ? ਤੁਸੀਂ ਗਾਹਾਂ ਕਿਉਂ ਨਹੀਂ ਵਧੇ? Gurbani ਕਿਉਂ ਨਹੀਂ ਸਮਝ ਆਈ? ਤੁਹਾਡੀ ਅਵਸਥਾ ਕਿਉਂ ਨਹੀਂ ਬਦਲੀ? ਮੰਨਿਆ ਨਹੀਂ ਹੋਇਆ ਤੁਹਾਡਾ, ਅੰਦਰੋਂ ਝੂਠ ਬੋਲਦੇ ਹੋ। ਕਿਉਂ ਝੂਠ ਬੋਲਦੇ ਹੋ? ਲੋਕਾਂ ਨੂੰ ਕਿਉਂ ਬੇਵਕੂਫ ਬਣਾਉਂਦੇ ਹੋ? ਜਦ ਤੁਸੀਂ ਮੰਨੇ ਹੀ ਨਹੀਂ ਆਪ ਖੁਦ, ਦੂਜਿਆਂ ਨੂੰ ਕਹਿੰਦੇ ਹੋ ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ, ਰੌਲਾ ਪਾਈ ਜਾਂਦੇ ਹੋ। ਆ ਪੈਸੇ ਇਕੱਠੇ ਕਰਨ ਖਾਤਰ ਆਏ ਇਹ ਕਰਦੇ ਹੋ। ਉਧਰੋਂ ਸ਼੍ਰੋਮਣੀ ਕਮੇਟੀ ਕਹਿੰਦੀ ਗਲਤ ਪ੍ਰਚਾਰ ਹੋਇਆ। ਇਹਦਾ ਮਤਲਬ ਗਲਤ ਪ੍ਰਚਾਰ ਕੀਤਾ ਤੁਸੀਂ ਕਰ ਰਹੇ ਹੋ, ਲੋਕਾਂ ਨਾਲ ਫਰਾਡ ਕਰ ਰਹੇ ਹੋ, ਔਰ ਆਪਣੇ ਆਪ ਨਾਲ ਵੀ ਫਰਾਡ ਕਰ ਰਹੇ ਹੋ, ਆਪਣੇ ਪੈਰ ਕੁਹਾੜਾ ਮਾਰ ਰਹੇ ਹੋ। Sikhi ਦਿਖਾਓ ਕਿੱਥੇ ਹੈ ਤੁਹਾਡੇ ਕੋਲ? Sikhi ਖਤਮ ਹੈ। ਆਪਸ ਵਿੱਚ ਹੀ ਤੁਸੀਂ ਲੜੀ ਜਾਂਦੇ ਹੋ। ਪ੍ਰੇਮ ਹੈ ਉਹ ਨਹੀਂ ਕਿਤੇ, ਪ੍ਰੇਮਾ ਭਗਤੀ ਹੈ ਇਹ। ਖੇਰੂ ਖੇਰੂ ਹੋਏ ਫਿਰਦੇ ਹੋ। ਗੁਰੂ ਮਾਨਿਓ ਗੁਰੂ ਮਾਨਿਓ ਗ੍ਰੰਥ ਦਾ ਰੌਲਾ ਪਾਈ ਜਾਂਦੇ ਹੋ। ਇਹ ਕਿਹਨੂੰ ਦੱਸਦੇ ਹੋ ਤੁਸੀਂ ਇਹ ਰੌਲਾ? ਬੇਵਕੂਫ ਕਿਹਨੂੰ ਬਣਾਉਣੇ ਹੋ? ਧੋਖਾ ਆਪਣੇ ਆਪ ਨਾਲ ਕਰ ਰਹੇ ਹੋ, ਕਿਸੇ ਨਾਲ ਨਹੀਂ ਕਰ ਰਹੇ ਧੋਖਾ। ਤੇ ਮੰਨੇ ਮਾਰਗ ਠਾਕਰ ਪਾਏ, ਮੰਨੇ ਪਤ ਸਿਉ ਪ੍ਰਗਟ ਜਾਏ। ਤੁਹਾਡੀ ਤਾਂ ਇੱਜ਼ਤ ਹੋਣੀ ਸੀ, ਪ੍ਰਗਟ ਹੋਣਾ ਸੀ। ਦੱਸੋ ਕਿਹੜੇ ਸੰਤ ਦੀ ਇੱਜ਼ਤ ਹੈ? ਇੱਕ ਦੂਏ ਦੇ ਤੁਸੀਂ ਕੱਪੜੇ ਲਾਹੁੰਦੇ ਹੋ, ਇੱਕ ਦੂਏ ਦੇ ਖਿਲਾਫ ਬੋਲਦੇ ਹੋ, ਇੱਕ ਦੂਏ ਦੀ ਨਿੰਦਿਆ ਕਰਦੇ ਹੋ। ਉਹ ਤੁਸੀਂ ਤਾਂ, ਤੁਹਾਡੀ ਤਾਂ ਲੋਕਾਂ ਨੇ ਸੋਭਾ ਕਰਨੀ ਸੀ। ਮੰਨੇ ਪਤ ਸਿਉ ਪ੍ਰਗਟ ਜਾਏ, ਇੱਜ਼ਤ ਵਧਣੀ ਸੀ। ਕਿਉਂ? ਸੱਚੇ ਮਾਰਗ ਚੱਲਦੇ ਹਾਂ, ਸੱਚ ਦਾ ਮਾਰਗ ਹੈ Gurbani. ਜੇ ਮੰਨਦੇ, ਜੇ ਚੱਲਦੇ, ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ, ਜਹਾਨ ਤਾਂ ਸਾਰਾ ਉਸਤਤ ਹੀ ਕਰਦਾ ਤੁਹਾਡੀ ਜੇ ਚੱਲਦੇ। ਉਹ ਮੰਨਿਆ ਕਿਉਂ ਨਾ ਫਿਰ ਤੁਸੀਂ? ਗੁਰੂ ਮਾਨਿਓ, ਗੁਰੂ ਮਾਨਿਓ ਗ੍ਰੰਥ ਦਾ ਰੌਲਾ ਪਾਈ ਜਾਂਦੇ ਹੋ। ਕਿਹਨੂੰ ਦੱਸਦੇ ਹੋ? ਜ਼ਮਾਨਾ ਕਿਹੜਾ ਹੈ? ਪੜ੍ਹੇ ਲਿਖਿਆਂ ਦਾ ਜ਼ਮਾਨਾ ਹੁਣ, ਬੇਵਕੂਫਾਂ ਦਾ ਜ਼ਮਾਨਾ ਨਹੀਂ ਹੈ। ਤੁਸੀਂ ਐਕਸਪੋਜ਼ ਹੋ ਚੁੱਕੇ ਸਾਰੇ ਹੀ, ਸਭ ਦੁਨੀਆ ਜਾਣਦੀ ਹੈ, ਤੁਹਾਨੂੰ ਦੇਖਦੀ ਹੈ।
ਫਿਰ ਮੰਨੇ ਪਾਵੈ ਮੋਖ ਦੁਆਰ, ਮੁਕਤੀ ਤੱਕ ਪਹੁੰਚ ਜਾਂਦਾ ਜਿਹੜਾ ਮੰਨਦਾ। ਤੁਹਾਨੂੰ ਦੱਸੋ ਕਿਹਨੂੰ ਮੁਕਤੀ ਮਿਲੀ ਹੈ? ਮੰਨੇ ਪਰਵਾਰੇ ਸੁਧਾਰ, ਮੰਨਣ ਵਾਲਾ ਇਕੱਲਾ ਹੀ ਜਿਹੜਾ ਮੁਕਤ ਦੁਆਰੇ ਤੇ ਪਹੁੰਚਦਾ, ਸਾਰੇ ਪਰਿਵਾਰ ਦਾ ਸੁਧਾਰ ਕਰ ਲੈਂਦਾ, ਉਹ ਗੁਰਮੁਖ ਬਣ ਜਾਂਦਾ। ਗੁਰਮੁਖ ਉਹ ਸਾਰੇ Gurbani ਸਮਝਾ ਦਿੰਦਾ ਲੋਕਾਂ ਨੂੰ। ਪਰਿਵਾਰ ਆਪਣਾ ਪਰਿਵਾਰ ਹੈ ਜਿਹੜਾ Guru ਨੇ ਸਭ ਪਰਿਵਾਰ ਚੜਾਇਆ ਬੇੜੇ, ਉਹਨੂੰ ਸੁਧਾਰ ਹੋ ਜਾਂਦਾ। ਤੁਹਾਡਾ ਸੁਧਾਰ ਹੋਇਆ ਸਿੱਖਾਂ ਦਾ? ਸਿੱਖਾਂ 'ਚ ਵਿਗਾੜ ਪੈਦਾ ਹੋਇਆ, ਅਕਾਲੀ ਦਲ ਨੇ ਵਿਗਾੜ ਪੈਦਾ ਕੀਤਾ। ਦੱਸੋ ਕੀ ਸੁਧਾਰ ਹੋਇਆ ਗੁਰੂ ਮਾਨਿਓ ਗ੍ਰੰਥ ਵਾਲਿਆਂ ਦਾ? ਕਿਹੜੇ ਪੱਖੋਂ ਸੁਧਾਰ ਹੋਇਆ ਇਹ ਦੱਸਣ। Gurbani ਕਹਿੰਦੀ ਹੈ ਮੰਨੇ ਪਰਿਵਾਰ ਹੈ ਸੁਧਾਰ, ਮੰਨਣ ਵਾਲਾ ਪਰਿਵਾਰ ਨੂੰ ਸੁਧਾਰੂ। ਤੁਸੀਂ ਕਹਿੰਦੇ ਹੋ ਗੁਰੂ ਮਾਨਿਓ ਗ੍ਰੰਥ, ਤੁਸੀਂ ਗ੍ਰੰਥ ਨੂੰ ਗੁਰੂ ਮੰਨਦੇ ਹੋ, ਪਰਿਵਾਰ ਤੁਹਾਡਾ ਵਿਗੜ ਗਿਆ, ਸੁਧਾਰ ਆਇਆ ਨਹੀਂ। ਕਿਉਂ ਨਹੀਂ ਆਇਆ ਭਾਈ? ਦੁਨੀਆ ਪੁੱਛੂਗੀ ਇਸ ਗੱਲ ਨੂੰ। ਹੁਣ ਜਵਾਬਦੇਹੀ ਤੁਹਾਡੀ ਹੈ ਰੌਲਾ ਪਾਉਣ ਵਾਲਿਆਂ ਦੀ, ਨਹੀਂ ਤਾਂ ਨੀਵੀਂ ਪਾਓਗੇ ਪਰਾਂ ਦੇ ਵਿੱਚ ਡੁੱਬ ਕੇ ਮਰਨ ਨੂੰ ਜਗ੍ਹਾ ਨਹੀਂ ਮਿਲਣੀ ਤੁਹਾਨੂੰ। ਗੱਲਾਂ ਮਾਰਦੇ ਹੋ ਬੜੇ ਬੜੀਆਂ। ਮੰਨੇ ਪਰਿਵਾਰ ਹੈ ਸੁਧਾਰ, ਮੰਨੇ ਤਰੈ ਤਾਰੇ ਗੁਰਸਿੱਖ। ਜਿਹੜਾ ਗੁਰਸਿੱਖ ਹੈ ਨਾ, ਜਦ Gurmat ਦੀ ਗੱਲ ਦੱਸੂਗਾ ਤਾਂ ਸਿੱਖ ਤਰ ਜਾਣਗੇ ਭਵ ਸਾਗਰ। ਤਾਰੇ ਹੋਏ ਗੁਰਸਿੱਖ ਦੇ ਗੁਰਸਿੱਖ ਬਣ ਜਾਣਗੇ ਸਾਰੇ ਹੀ। ਤੇ ਉਹ ਹੋਇਆ ਅਵਸਥਾ ਮਿਲੀ, ਤੁਸੀਂ ਸਾਰੇ ਡੁੱਬ ਗਏ ਮਾਇਆ 'ਚ। Sikhi ਤੇ ਸਾਰੀ ਮਾਇਆ ਡੁਬੋਤੀ ਤੁਸੀਂ। ਉੱਥੇ ਮੰਨੇ ਤਾਰੇ ਤਾਰੇ ਗੁਰਸਿੱਖ, ਮੰਨੇ ਤਰੇ ਤਾਰੇ ਗੁਰਸਿੱਖ, ਗੁਰਸਿੱਖ ਦੇ ਤਾਰੇ ਹੋਏ ਹੋਰ ਤਰ ਜਾਣਗੇ। ਉਹਦੀ ਬਰਕਤ ਖਾਏ ਲੱਖ ਅਸੰਖ ਕਰੋੜ, ਅਸੰਖਾ ਕਰੋੜ ਲੋਕ ਉਹ ਤੋਂ ਲਾਭ ਲੈ ਲੈਣਗੇ ਉਹਦੀ ਗੱਲ ਸੁਣ ਕੇ। ਇਹ ਅਵਸਥਾ ਕਿਉਂ ਨਹੀਂ ਹੋਈ ਬਈ? ਤੁਸੀਂ ਹੋਣੀ ਚਾਹੀਦੀ ਸੀ ਜੇ ਤੁਸੀਂ ਗ੍ਰੰਥ ਨੂੰ ਗੁਰੂ ਮੰਨਦੇ ਹੋ। ਇਹ ਜਵਾਬਦੇਹੀ ਹੈ ਹੁਣ ਤੁਹਾਡੇ ਤੇ, ਇਹ ਕਿਉਂ ਨਹੀਂ ਹੋਈ? ਜਵਾਬ ਉਹ ਦਿਓ ਜਿਹੜੇ ਸਭ ਤੋਂ ਮੋਢੀ ਨੇ ਢੱਡਰੀਆਂ ਵਾਲੇ ਵਰਗੇ ਗੁਰੂ ਮਾਨਿਓ ਗ੍ਰੰਥ ਵਾਲੇ, ਉਹ ਜਵਾਬ ਦੇਣ ਹੁਣ ਇਸ ਗੱਲ ਦਾ। ਤੇ ਨਹੀਂ ਸੰਗਤ ਦੇ ਪੈਸੇ ਸਣੇ ਵਿਆਜ ਮੋੜਨ, ਸਣੇ ਵਿਆਜ ਸੰਗਤ ਦੇ ਪੈਸੇ, ਸੰਗਤ ਦੇ ਪੈਸੇ ਸੰਗਤ ਦੇ ਦਿੱਤੇ Guru ਨੂੰ, Guru ਨੂੰ ਅਰਪਣ ਕਰੋ। ਹੁਣ ਇਸ ਪ੍ਰਚਾਰ ਨੂੰ ਅਰਪਣ ਕਰੋ, ਇਸ ਮਿਸ਼ਨ ਵਾਸਤੇ ਅਰਪਣ ਕਰੋ। ਇਸ ਮਿਸ਼ਨ ਵਾਸਤੇ ਪੈਸੇ ਆਏ ਨੇ ਤੁਹਾਡੇ ਕੋਲ, ਨਹੀਂ ਫਿਰ ਤੁਸੀਂ ਚੋਰ ਹਰਾਮਖੋਰ ਹੋ। ਇਹ ਮੂਰਖਾਂ ਦੇ ਕੋਲ ਸੀਗੇ ਜਿਹਨਾਂ ਨੂੰ ਤੁਸੀਂ ਗੁਰੂ ਮਾਨਿਓ ਗੁਰੂ ਮਾਨਿਓ ਗ੍ਰੰਥ ਕਿਹਾ ਤੇ ਡੁਬੋਤੇ, ਆਪ ਤਾਂ ਡੁੱਬੇ। ਤੇ ਆਪ ਡੁੱਬੇ ਚੌ ਵੇਦ ਮੇ ਚੇਲੇ ਦੇ ਬਹਾਏ, ਫਿਰ ਤਾਂ ਉਹ ਹੋ ਗਏ ਤੁਸੀਂ, ਚੇਲੇ ਵੀ ਬਹਾਤੇ। ਨਹੀਂ ਬਹਾਏ ਤਾਂ ਗੱਲ ਕਰੋ, ਆਜੋ ਸੰਗਤ ਵਿੱਚ ਬੈਠ ਕੇ ਗੱਲ ਕਰੋ, ਜਿੱਥੇ ਮਰਜ਼ੀ ਕਰੋ, ਟੀਵੀ ਤੇ ਆਜੋ ਗੱਲ ਕਰੋ। ਜੇ ਬਹਾਤੇ ਤਾਂ ਸਜ਼ਾ ਭੁਗਤੋ। ਸੰਗਤ Guru ਵਾਸਤੇ ਜੋ ਪੈਸਾ ਹੈ ਵਾਪਸ ਕਰੋ ਇਸ ਮਿਸ਼ਨ ਵਾਸਤੇ। ਤੁਹਾਡੇ ਪਿਓ ਦਾ ਹੈ, ਤੁਹਾਨੂੰ ਨਹੀਂ ਦਿੱਤਾ, Guru ਦੇ ਮਿਸ਼ਨ ਨੂੰ ਦਿੱਤਾ, Guru ਮਾਨਿਓ ਗ੍ਰੰਥ ਵਾਸਤੇ ਦਿੱਤਾ। ਤੁਹਾਡਾ ਕਿਵੇਂ ਹੋ ਗਿਆ? ਤੁਸੀਂ ਫਰਾਡ ਕੀਤਾ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੇ ਤਾਰੇ ਗੁਰ ਸਿੱਖ, ਮੰਨੈ Nanak ਭਵੇ ਨਾ ਭਿੱਖ। ਫੇਰ ਉਹ ਦੁਬਾਰਾ ਜਨਮ ਨਹੀਂ ਲੈਂਦਾ, ਭਿੱਖ ਮੰਗਦਾ ਨਹੀਂ ਫਿਰਦਾ। ਐਸਾ ਨਾਮ ਨਿਰੰਜਣ ਹੋਏ ਜੇ ਕੋ ਮਨ ਜਾਣੇ ਮਨ ਕੋਏ। ਜਿਹੜਾ ਮੰਨ ਲੈਂਦਾ ਨਾ, ਉਹ ਆਪਣੇ ਮਨ ਨੂੰ ਮਨ ਕੋਏ, ਆਪਣਾ ਮਨ ਜਾਣ ਲੈਂਦਾ, ਤਨ ਚੋਂ ਮਨ ਖੋਜ ਲੈਂਦਾ, ਤਨ ਦੇ ਵਿੱਚੋਂ ਮਨ ਦੇ ਦਰਸ਼ਨ ਕਰ ਲੈਂਦਾ। ਮਨ ਜਾਣੈ, ਜਿਹੜਾ ਮੰਨਦਾ ਉਹ ਜਾਣ ਲੈਂਦਾ, ਮਨ ਕੋਇ ਆਪਣੇ ਮਨ ਨੂੰ ਪਛਾਣ ਲੈਂਦਾ। ਨਹੀਂ ਤਾਂ ਸਨਕ ਸਨੰਦਨ ਨਾਰਦ ਮੁਨ ਸੇਖਾ, ਤਿਨ ਭੀ ਤਨ ਮੇ ਮਨ ਨਹੀਂ ਪੇਖਾ। ਤਨ ਦੇ ਵਿੱਚੋਂ ਮਨ ਨਹੀਂ ਸੀ ਹੋਰ ਕਿਸੇ ਨੇ ਵੀ ਪੇਖਿਆ, ਪਰ Gurbani ਮੰਨਣ ਵਾਲਾ ਪੇਖ ਲੈਂਦਾ, ਆਤਮਦਰਸ਼ੀ ਹੈ, ਆਤਮ ਦਰਸ਼ਨ ਕਰ ਲੈਂਦਾ, ਨਿਜ ਸਰੂਪ ਦਾ ਦਰਸ਼ਨ ਉਹਨੂੰ ਹੋ ਜਾਂਦਾ। ਤੁਹਾਨੂੰ ਕਿਉਂ ਨਹੀਂ ਹੋਇਆ? ਜੇ ਹੋਇਆ ਤਾਂ ਦੱਸੋ, ਸਾਨੂੰ ਕਰਾਓ, ਸਮਝਾਓ, Gurbani ਸਮਝਾਓ, ਉਹਦੀ ਵਿਆਖਿਆ ਕਰੋ। ਇਹ ਅਵਸਥਾ ਜਿਹੜੀਆਂ ਲਿਖੀਆਂ ਹੋਈਆਂ ਨੇ, ਸ਼ਰਤਾਂ ਕਿਉਂ ਨਹੀਂ ਪੂਰੀਆਂ ਹੋਈਆਂ ਤੁਹਾਡੀਆਂ? ਤੁਸੀਂ ਕਿਉਂ ਨਹੀਂ ਪੂਰੀਆਂ ਕਰਦੇ? ਇਹਦਾ ਮਤਲਬ ਹੈ ਮੰਨਦੇ ਨਹੀਂ, ਮੰਨਿਆ ਨਹੀਂ ਤੁਸੀਂ, ਤਾਂ ਤੁਹਾਡੀ ਅਵਸਥਾ ਨਹੀਂ ਬਣੀ। ਫਿਰ ਰੌਲਾ ਕਾਹਤੇ ਪਾਉਂਦੇ ਹੋ? ਹੋਣਾ ਕੀ ਸੀ? ਮੁਕਤੀ ਹੁੰਦੀ ਕੀ ਹੈ? ਪਾਵੈ ਮੋਖ ਦੁਆਰ। ਸਤ ਸੰਤੋਖ ਤੇ ਬਿਨਾ ਮਨ ਕਾਬੂ ਇਹ ਨਹੀਂ ਆਉਂਦਾ। ਤੂੰ ਤਾਂ ਮਾਇਆ ਦੀ ਭੁੱਖ ਆ ਤੁਹਾਨੂੰ ਤਾਂ ਹੁਣ ਵੀ। ਤੂੰ ਤਾਂ ਕਹਿਣਾ ਸਾਡੇ ਕੋਲ ਪੈਸੇ ਨਹੀਂ, ਸਾਨੂੰ ਪੈਸੇ ਮੇਰੇ ਅਕਾਊਂਟ 'ਚ 10-10 ਰੁਪਈਏ ਪਾਓ। ਉਹ ਤੁਸੀਂ ਰੁਪਈਏ ਮੰਗਦੇ ਹੋ ਲੋਕਾਂ ਤੇ, ਸੰਤੋਖ ਕਿੱਥੇ ਗਿਆ? ਪੈਸਿਆਂ ਦੀ ਕਿੱਥੇ ਲੋੜ ਕਹੀ ਹੋਈ ਹੈ ਇੱਥੇ?
ਥਾਲ ਵਿੱਚ ਤਿੰਨੀ ਵਸਤੂ ਪਈ, ਉਹ ਅਖੀਰ 'ਚ ਕੀ ਕਹਿੰਦੇ ਨੇ? ਇਹ ਸਾਰੀ Gurbani 'ਚ ਇੱਕ ਚੀਜ਼ ਪਾਈ ਹੋਈ ਆ, ਇੱਕੋ ਚੀਜ਼ ਹੈ, ਤਿੰਨੀ ਸਾਰਿਆਂ ਨੇ, ਤਿੰਨਾਂ ਸਾਰਿਆਂ ਨੇ ਇੱਕੋ ਹੀ ਚੀਜ਼ ਪਾਈ ਹੈ। ਥਾਲ ਵਿੱਚ ਤਿੰਨੀ, ਤੁਸੀਂ ਤਿੰਨੀ ਦਾ ਤਿੰਨ ਕਰ ਲਿਆ। ਤਿੰਨ ਵਸਤਾਂ ਹੁੰਦੀਆਂ, ਵਸਤਾਂ ਇੱਕੋ ਹੀ ਹੈ। ਤਿੰਨ ਤਾਂ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨੇ, ਤਿੰਨ ਤਾਂ ਗੁਣ ਨੇ ਮਾਇਆ ਦੇ, ਰਜੋ ਤਮੋ ਸਤੋ, ਉਹ ਪਾਏ ਨੇ ਇਹਦੇ ਵਿੱਚ, ਉਹ ਤਾਂ ਔਗਣ ਨੇ ਤਿੰਨੇ। ਇੱਕ ਹੈ ਨਾਮ, ਅੰਧਿਆਰੇ ਦੀਪਕ ਚਾਹੀਏ, ਇੱਕ ਵਸਤ ਅਗੋਚਰ ਲਈਐ, ਵਸਤ ਹੀ ਇੱਕ ਅਗੋਚਰ ਹੈ ਜਿਹੜੀ, ਉਹਦੀ ਪ੍ਰਾਪਤੀ ਕਰਨੀ ਹੈ, ਨਾਮ ਹੈ। Nanak ਕੇ ਘਰ ਕੇਵਲ ਨਾਮ, Nanak ਦੇ ਘਰ ਤਾਂ ਕੇਵਲ ਨਾਮ ਹੈ। ਤੁਸੀਂ ਤਿੰਨ ਵਸਤਾਂ ਦੱਸੋ ਕਿਹੜੀਆਂ ਨੇ? ਉਹ ਅੰਮ੍ਰਿਤ ਨਾਮ ਹੈ ਜਿਹੜਾ ਪਾਇਆ। ਸਤ ਸੰਤੋਖ ਦੀ ਵਿਚਾਰਧਾਰਾ ਹੈ, ਸਤ ਸੰਤੋਖ ਧਾਰਨ ਕਰਨਾ, ਫੇਰ ਨਾਮ ਅੰਮ੍ਰਿਤ ਮਿਲਣਾ ਤੁਹਾਨੂੰ। ਪਾਇਆ ਵੀ ਨਾਮ ਹੈ, ਨਾਮ ਬੀਜ ਕੇ ਹੀ ਨਾਮ ਦੀ ਪ੍ਰਾਪਤੀ ਹੋਣੀ ਹੈ। ਨਾਮ ਬੀਜਣਾ, ਨਾਮ ਜਿਹੜਾ ਗਿਆਨ ਹੈ ਇਹ ਬੀਜਣਾ, Gurbani ਦਾ ਗਿਆਨ ਜਿਹੜਾ ਲੈ ਕੇ ਬੀਜਣਾ, ਸੰਤੋਖ ਰੱਖਣਾ, ਸੰਤੋਖ ਦਾ ਸੁਹਾਗਾ ਮਾਰਨਾ ਉੱਤੇ। Gurbani ਨੂੰ ਮੰਨ ਕੇ, Gurbani ਦਾ ਤੱਤ ਗਿਆਨ ਨੂੰ ਮੰਨ ਕੇ ਹਿਰਦੇ 'ਚ ਵਸਾ ਕੇ ਸੰਤੋਖ ਦਾ ਸੁਹਾਗਾ ਮਾਰਨਾ, ਮਾਇਆ ਨਹੀਂ ਮੰਗਣੀ, ਫਿਰ ਨਾਮ ਅੰਦਰੋਂ ਪੈਦਾ ਹੋਣਾ। ਨਾਮ ਬੀਜੋਗੇ, ਨਾਮ ਹੀ ਪੈਦਾ ਹੋਊਗਾ। ਤੁਹਾਨੂੰ ਸੰਤੋਖ ਕਿੱਥੇ ਹੈ ਬਈ? ਉਹ ਕਿੱਥੇ ਗਿਆ ਸੰਤੋਖ, ਸਤ ਸੰਤੋਖ? ਤੁਸੀਂ ਜਿਹੜੀਆਂ ਹੁਣ ਤੇ ਗੱਲਾਂ ਮਾਰਦੇ ਰਹੇ ਹੋ ਨਾ, ਹੁਣ ਪਤਾ ਲੱਗੂ ਨਾ Gurbani ਹੈ ਕੀ। ਲੋਕਾਂ ਦੁਨੀਆ ਨੇ ਸਿੱਖ ਬਣ ਜਾਣਾ, ਤੁਸੀਂ ਬਣਨਾ ਹੀ ਨਹੀਂ ਹੈ, ਤੁਹਾਡੇ ਕਰਮਾਂ 'ਚ Sikhi ਹੈ ਨਹੀਂ। ਤੁਸੀਂ ਤਾਂ ਪਤਾ ਹੋਣ ਦੇ ਬਾਵਜੂਦ ਵੀ ਜਾਣਬੁੱਝ ਕੇ ਲੁਕਾਉਂਦੇ ਹੋ। ਤੁਸੀਂ ਤਾਂ ਅਪਰਾਧੀ ਹੋ ਬਹੁਤ ਬੜੇ, ਨਾ ਬਖਸ਼ਣ ਜਿਹੜੇ ਬਖਸ਼ਿਆ ਨਹੀਂ ਜਾ ਸਕਦਾ ਕਿਤੇ ਅਪਰਾਧ ਦੁਨੀਆ ਦਰਗਾਹ ਦੇ ਵਿੱਚ, ਉਹ ਅਪਰਾਧ ਤੁਸੀਂ ਕਰੀ ਜਾਂਦੇ ਹੋ। ਤੁਹਾਨੂੰ ਸਭ ਪਤਾ ਹੈ, ਜਾਣ ਕੇ ਲੁਕਾਉਂਦੇ ਹੋ। ਤੁਸੀਂ ਦੁਨੀਆ ਨੂੰ ਸਮਝਾ ਰਹੇ ਹੋ, ਆਪ ਸਮਝਦੇ ਨਹੀਂ। ਦੁਨੀਆ ਦੇ Guru ਬਣੇ ਬੈਠੇ ਹੋ, ਸਮਝਾ ਰਹੇ ਹੋ, ਆਪ ਕਿਉਂ ਨਹੀਂ ਸਮਝਦੇ ਬਈ? ਕਿਉਂ? ਜੇ ਉਹ ਸਮਝਣਾ ਤੁਹਾਡਾ ਵਿਸ਼ਾ ਨਹੀਂ ਹੈ, ਨਾ ਸਮਝਣ ਤੇ ਤੁਹਾਡਾ ਵਿਸ਼ਾ ਕਿਸੇ ਨੂੰ ਸਮਝ ਆਵੇ ਹੀ ਨਾ। ਜੇ ਸਮਝ ਆ ਗਈ ਸਾਡੀ ਕਦਰ ਨਹੀਂ ਰਹਿਣੀ।
ਤੁਹਾਨੂੰ ਆਪਣੇ Guru ਬਣਨ ਦਾ, ਆਪਣੀ ਕਦਰ ਕਰਾਉਣ ਦਾ ਚਾਅ ਹੈ। ਸਾਡੀ ਇੱਜ਼ਤ ਰਹੇ, ਸਾਨੂੰ ਲੋਕ ਮੱਥਾ ਟੇਕਣ, ਸਾਡੀ ਜੈ ਜੈਕਾਰ ਹੋਵੇ, ਦੁਨੀਆ 'ਚ ਸਾਡੀ ਵਡਿਆਈ ਹੋਵੇ। ਜਿਹੜੀ ਵਡਿਆਈ ਨੂੰ Guru Nanak ਕਹਿੰਦੇ ਨੇ ਨਾ, ਦੁਨੀਆ ਦੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇਹ ਵਡਿਆਈ ਨਹੀਂ। ਅੱਗੀ ਸੇਤੀ ਜਾਲ, ਤੁਸੀਂ ਅੱਗ ਨਾਲ ਨਹੀਂ ਜਾਲੀ, ਇਹ ਵਡਿਆਈ ਨੂੰ ਪ੍ਰੇਮ ਕੀਤਾ, ਵਡਿਆਈ ਦੀ ਭੁੱਖ ਹੈ ਤੁਹਾਡੇ ਅੰਦਰ। ਦੁਨੀਆ ਦੀਆਂ ਵਡਿਆਈਆਂ ਅੱਗੀ ਸੇਤੀ ਜਾਲ, ਇਨ ਜਲ ਜਲ ਜਾਣੀਆਂ ਨੇ। ਜੱਗ ਜਾਲਿਆ, ਸਾਰਾ ਜੱਗ ਜਾਲਿਆ, ਤੁਹਾਡੇ ਅੰਦਰ ਵੀ ਅੱਗ ਜਲਦੀ ਹੈ ਤ੍ਰਿਸ਼ਨਾ ਦੀ। ਉਹ ਅੱਗ ਸੀ ਤੈਨੂੰ ਲੈ ਗਈ ਉੱਥੇ ਪ੍ਰਚਾਰ ਕਰਨ। ਉਹਨਾਂ ਦੀ ਅੱਗ ਦੂਏ ਪਾਸੇ ਵਾਲਿਆਂ ਦੀ, ਉਹਨਾਂ ਨੇ ਛਬੀਲ ਲਾ ਕੇ ਗੋਲੀ ਚਲਾਤੀ। ਉਹ ਅੱਗ ਦਾ ਹੀ ਸੀ ਦੁਨੀਆ ਦੀ ਵਡਿਆਈ ਦੇ ਵਿੱਚ, ਉਹੀ ਅੱਗ ਸੀ ਦੋਹਾਂ ਪਾਸਿਆਂ ਤੇ ਟਕਰਾ ਗਈ। ਗੱਲ ਤਾਂ ਵਿੱਚ ਆਹ ਸੀ, ਤੂੰ ਉਹਨਾਂ ਦੇ ਕਬਜ਼ਾ ਕਰਦਾ ਸੀ ਜਿਵੇਂ ਏਰੀਏ ਤੇ, ਉਹਨਾਂ ਨੇ ਫਿਰ ਉਹੀ ਕੰਮ ਕਰਨਾ ਸੀ ਜਿਹੜਾ ਕਰਦੇ ਹੁੰਦੇ ਨੇ। ਅੱਗੀ ਸੇਤੀ ਜਾਲ ਇਨ ਜਲੀ ਜੱਗ ਜਾਲਿਆ, ਦਿੱਤਾ ਨਾਮ ਵਿਸਾਰ, ਨਾਮ ਦੋਹਾਂ ਦਾ ਹੀ ਵਿਸਰਿਆ ਹੋਇਆ। ਇਹ ਦੁਨੀਆ ਦੀ ਵਡਿਆਈ ਨਾਮ ਵਿਸਾਰ ਦਿੰਦੀ ਹੁੰਦੀ ਹੈ। ਨਾਮ ਵਿਸਰਿਆ ਨਹੀਂ ਹੋਇਆ? ਜੇ ਨਹੀਂ ਵਿਸਰਿਆ ਤਾਂ ਸਾਬਤ ਕਰੋ। ਮੈਂ ਇਲਜ਼ਾਮ ਲਾਇਆ ਨਾਮ ਵਿਸਰਿਆ ਤੁਹਾਡਾ, ਤੁਸੀਂ ਸਾਬਤ ਕਰੋ ਨਾਮ ਹੈਗਾ ਸਾਡੇ ਕੋਲ। ਤੇ ਨਹੀਂ, ਇਹ ਬਕਵਾਸ ਬੰਦ ਕਰੋ ਹੁਣ, ਬਹੁਤ ਹੋ ਲਿਆ। ਹੁਣ ਹਰਿਆਣੇ ਵਾਲੇ ਦੁਨੀਆ ਦੇ ਮੁਸਲਮਾਨ ਕਹਿੰਦੇ ਨੇ ਅਸੀਂ ਸਿੱਖ ਬਣਨਾ, ਸਾਨੂੰ Sikhi ਦੱਸੋ। ਜਾਟ ਕਹਿੰਦੇ ਅਸੀਂ ਸਿੱਖ ਬਣਨਾ। ਮੈਂ ਉਹਨਾਂ ਨੂੰ ਕਿਹਾ ਵੀ Sikhi ਇਹਨਾਂ ਕੋਲ ਹੈ ਨਹੀਂ। SGPC ਨੇ ਮੰਨ ਲਿਆ Sikhi ਦਾ ਪ੍ਰਚਾਰ ਸਾਡੇ ਕੋਲ ਹੈ ਨਹੀਂ, ਅਸੀਂ ਗਲਤ ਕੀਤਾ। ਸੰਤਾਂ ਨੂੰ ਮੰਨਣਾ, ਜਾਂ ਸੰਤ ਕਹਿਣ ਜਾਂ ਸੰਤ ਪ੍ਰਚਾਰ ਕਰਨ ਜਾਂ ਹੱਥ ਖੜ੍ਹੇ ਕਰਨ, ਹੈ ਨਹੀਂ। ਜਿਹੜਾ ਹੈਗਾ ਤੁਸੀਂ ਨਹੀਂ ਕਰਨਾ ਨਾ ਕਰੋ, ਅਸੀਂ ਆਪੇ ਕਰ ਲਾਂਗੇ ਪ੍ਰਚਾਰ। ਅਸੀਂ ਕਰਦੇ ਹਾਂ, ਤੁਸੀਂ ਉਹਦਾ ਵਿਰੋਧ ਕਰੋ, ਤੁਸੀਂ ਕਹੋ ਹੈ ਨਹੀਂ। ਅਸੀਂ ਇਹ ਨਹੀਂ ਕਹਿੰਦੇ ਚੁੱਪ ਕਰਕੇ ਸੁਣੋ, ਅਸੀਂ ਕਹਿੰਦੇ ਜਿੱਥੇ ਅਸੀਂ ਗਲਤ ਕਹਿੰਦੇ ਤੁਸੀਂ ਸਾਨੂੰ ਸਟੇਜ ਤੇ ਆ ਕੇ ਕਹੋ ਵੀ ਇਹ ਗੱਲ ਗਲਤ ਹੈ, ਆ ਨਹੀਂ ਆਏ। ਦਸਮ ਪਾਤਸ਼ਾਹ ਨੇ ਥੱਪੜ ਮਰਾਇਆ ਸੀ ਜਿਹੜਾ ਗਲਤ ਬਾਣੀ ਪੜ੍ਹਦਾ ਸੀ ਉਹਦੇ। ਅਸੀਂ ਚੁੱਪ ਕਰਕੇ ਨਹੀਂ ਬਹਿ ਸਕਦੇ, ਗਲਤ ਪ੍ਰਚਾਰ ਕਰੋਗੇ ਤੁਸੀਂ। ਗਲਤ ਕਰਨ ਵਾਲੇ ਤਾਂ ਸਾਡੇ ਦੁਸ਼ਮਣ ਸੀ, ਉਹ ਤਾਂ ਕਰਦੇ ਹੀ ਰਹੇ ਨੇ। ਤੁਸੀਂ ਉਹਨਾਂ ਹੀ ਦੁਸ਼ਮਣਾਂ ਦੀ ਔਲਾਦ ਹੋ, ਮੀਣੇ ਮਸੰਦ ਧੀਰ ਮੱਲੀਏ ਰਾਮ ਰਈਏ। ਇਹ ਐਕਸਪੋਜ਼ ਹੋ ਚੁੱਕੇ, ਸਾਬਤ ਹੋ ਚੁੱਕਿਆ ਸਾਰਾ। ਖੇਰੂ ਖੇਰੂ ਹੋ ਗਏ ਤੁਸੀਂ ਸਾਰੇ ਇਕੱਠੇ ਹੋਏ ਸੀ।
ਮੌਕਾ ਹੈਗਾ, ਲਕੀਰ ਕੱਢੀ ਹੋਈ ਹੈ, ਸੰਗਤ ਹੈਗੀ ਹੈ ਸਾਰੀ, ਸਾਰੇ ਹਿੰਦੂਆਂ ਨੇ ਸਿੱਖ ਬਣ ਜਾਣਾ। ਉਹ Sikhi ਨਾਲ, Gurbani ਨਾਲ ਕਿਸੇ ਨੂੰ ਕੋਈ ਨਹੀਂ ਅਲਰਜੀ। ਅਲਰਜੀ ਤੁਹਾਡੇ ਨਾਲ ਲੋਕਾਂ ਨੂੰ, ਤੁਹਾਡੇ ਅੰਦਰ ਜ਼ਹਿਰ ਹੈ, ਤੁਹਾਡੇ ਅੰਦਰ ਨਫ਼ਰਤ ਹੈ, ਤੁਹਾਡੇ ਅੰਦਰ ਈਰਖਾ ਹੈ, ਤੁਹਾਡੇ ਅੰਦਰ ਦਵੇਸ਼ ਹੈ, ਤੁਹਾਡੇ ਅੰਦਰ ਔਗਣ ਨੇ, ਤੁਸੀਂ ਬਾਣੀ ਦੇ ਅਨਰਥ ਕਰਦੇ ਹੋ। Guru ਮਾਨਿਓ, Guru ਮਾਨਿਓ ਗ੍ਰੰਥ ਦਾ ਰੌਲਾ ਪਾਇਆ ਖਾਮਖਾ ਮੰਨਦੇ। ਤੁਸੀਂ ਦੱਸੋ ਕੀ ਮੰਨਿਆ, ਕਿਹਨੇ ਮੰਨਿਆ? ਬਾਹਰ ਆਵੇ ਜਿਹਨੇ ਮੰਨਿਆ। ਜਿਹਨੇ ਆਪ ਨਹੀਂ ਮੰਨਿਆ ਰੌਲਾ ਨਹੀਂ ਪਾ ਸਕਦਾ। Guru ਮਾਨਿਓ ਗ੍ਰੰਥ ਦੂਏ ਨੂੰ ਨਹੀਂ ਕਹਿ ਸਕਦਾ। ਢੱਡਰੀਆਂ ਵਾਲਾ ਜ਼ਿਆਦਾ ਝੰਡਾ ਬਰਦਾਰ ਹੈ, ਮੈਦਾਨ ਚ ਆਵੇ, ਉਹਨੂੰ ਚੈਲੰਜ ਹੈ ਵੀ ਉਹਨੇ ਦੱਸ ਕਿੱਥੋਂ ਮੰਨਿਆ Guru ਨੂੰ, ਗ੍ਰੰਥ ਨੂੰ। ਜੇ ਤੂੰ ਹੀ ਨਹੀਂ ਮੰਨਦਾ, ਦੂਆ ਕੌਣ ਮੰਨੂ? ਚੁੱਪ ਕਰਕੇ ਬੈਠ ਜਵੇ ਤੇ ਨਹੀਂ ਤਾਂ ਰੋਜ਼ ਵੀਡੀਓ ਤੇਰੇ ਖਿਲਾਫ ਆਊਗੀ।